ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਣੇ ਕੋਲ ਅੱਜ 14-15 ਝੋਟੀਆਂ ਪਹੁੰਚੀਆਂ ਜੀ, ਚੰਗੀ ਕੁਆਲਿਟੀ ਦੀਆਂ, ਚੰਗੇ ਛੋਟੇ ਸਿੰਗਾਂ ਵਾਲੀਆਂ ਝੋਟੀਆਂ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਗੱਲਬਾਤ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ।
ਆਪਣੇ ਕੋਲ ਹਰ ਹਫ਼ਤੇ 14 ਤੋਂ 15 ਝੋਟੀਆਂ ਆਉਂਦੀਆਂ।
ਅੱਜ 15 ਹੈਗੀਆਂ?
ਅੱਜ ਇਸ ਵਕਤ 15 ਝੋਟੀਆਂ ਮਤਲਬ ਕਿ ਆਈਆਂ ਤੇ ਆ ਕੇ ਵੇਖ ਕੇ ਫੇਰ ਖੜੋ। ਏਡੀ ਮਾਲਕ ਦੀ ਕਿਰਪਾ ਵਾ ਵੀ ਕੋਈ ਰਿਊ ਆਪਾਂ ਮੁੱਲ ਨਹੀਂ ਲਏ, ਸਿਰਫ 15,000 ਆ ਰਿਊ ਆਪਣੇ।
ਹਾਂਜੀ ਹਾਂਜੀ।
ਤੇ ਭੈਣ ਭਰਾ ਐਡਾ ਸਹਿਯੋਗ ਦੇਣ ਡੇ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਹੱਥ ਜੋੜ ਕੇ ਗੱਲ ਇਦਾਂ, ਭੈਣ ਭਰਾਵਾਂ ਦੀ ਗੱਲ ਇਦਾਂ ਵਾ ਵੀ ਬੇਨਤੀ ਆ ਵੀ ਲਾਇਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ ਤੇ ਆਉਣ ਵਾਲੀ ਨੋਟੀਫਿਕੇਸ਼ਨ ਤਾਂ ਹਰ ਭੈਣ ਭਰਾ ਨੂੰ ਜਲਦ ਪਹੁੰਚੇ।
ਹਾਂਜੀ,
ਤੇ ਸਾਰੇ ਭੈਣ ਭਰਾਵਾਂ ਨੂੰ ਪਤਾ ਵਾ ਵੀ ਆਪਣਾ ਮਾਲ ਮੰਗਲਵਾਰ ਆਉਂਦਾ।
ਬਸ ਬਸ।
ਤੇ ਇਹ ਵੀ ਹੁਣ ਵੇਖ ਲੈਣ ਸਾਰੇ ਭੈਣ ਭਰਾ ਵੀ ਮਾਲ ਸਾਰਾ ਹੀ ਅੱਜ 15 ਮਹੀਆਂ ਨਵੀਆਂ ਹੀ ਆ, ਕੋਈ ਪੁਰਾਣੀ ਨਹੀਂ।
ਹਾਂਜੀ ਹਾਂਜੀ।
ਮਾਲ ਆਪਣਾ ਪ੍ਰਿੰਸ ਜੀ ਬਹੁਤ ਵਧੀਆ, ਮਾਲਕ ਦੀ ਕਿਰਪਾ ਵਾ, ਮਾਲ ਆਪਣਾ ਸਾਰਾ ਹੀ ਵਿਕ ਜਾਂਦਾ। ਅੱਜ ਝੋਟੀਆਂ ਐਡੀਆਂ ਐਡੀਆਂ ਟੌਪ ਦੀਆਂ ਨਗੀਨੇ ਪੀਸ ਹੀ ਆਂਦੇ ਆ। ਇੱਕ ਹੱਥ ਜੋੜ ਕੇ ਬੇਨਤੀ ਆ ਵੀ ਕਮੈਂਟ ਵੱਧ ਤੋਂ ਵੱਧ ਭੈਣ ਭਰਾ ਕਰੋ। ਪੰਜਾਂ ਜਣਿਆਂ ਨੂੰ ਆਖਿਆ ਵੀ ਗਿਫਟ ਕਰਨਾ।
ਬਸ ਬਸ ਜੀ।
ਤੇ ਬਸ ਦੀਵਾਲੀ ਤੇ ਮਤਲਬ ਕਿ ਪੰਜਾਂ ਭੈਣ ਭਰਾ ਵੱਧ ਤੋਂ ਵੱਧ, ਜਿੰਨੇ ਕਮੈਂਟ ਕੋਈ ਕਰ ਸਕਦਾ।
ਹਾਂਜੀ, ਹਾਂਜੀ। ਵੱਧ ਤੋਂ ਵੱਧ। ਇਹ ਨੰਬਰ ਵਾਈਜ਼ ਦੱਸੀ ਜਾਂਦੇ ਆ, ਤੁਸੀਂ ਫੋਨ ਕਰਕੇ ਪੁੱਛ ਲਿਓ ਜੇ ਦੂਰੋਂ।
ਰੇਟ ਹਰ ਹਫ਼ਤੇ ਅਸੀਂ ਨਹੀਂ ਮੈਂ ਦਾ ਪਾਉਂਦੇ।
ਹਾਂਜੀ ਹਾਂਜੀ।
ਰੇਟ ਇਸ ਕਰਕੇ ਨਹੀਂ ਪਾਉਂਦੇ ਵੀ ਮਾਲ ਆਇਆ ਹੁੰਦਾ ਵਾ, ਆਏ ਮਾਲ ਦਾ ਹਾਲੇ ਕੋਈ ਇਹਨਾਂ ਨੂੰ ਮਤਲਬ ਕਿ ਚਵਾਈ ਇੱਕ ਇੱਕ ਹੋਈ ਆ।
ਹਾਂਜੀ ਹਾਂਜੀ।
ਇਹਨਾਂ ਮਈਆਂ ਦੇ ਨਾਲੇ ਦੋ ਦੋ ਚਵਾਈਆਂ ਜਾਣਗੀਆਂ, ਨਾਲੇ ਆ ਕੇ ਭੈਣ ਭਰਾ ਵੇਖ ਕੇ ਖੜੋ। ਬਾਰ-ਬਾਰ ਅਸੀਂ ਬੇਨਤੀ ਕਰਦੇ ਇੱਥੇ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ, ਕੋਈ ਮਈਆਂ ਡੱਕੀਆਂ ਡਕਾਈਆਂ ਵਾਲਾ ਕੰਮ ਨਹੀਂਗਾ।
ਹਾਂਜੀ ਹਾਂਜੀ।
ਇਹ ਮਈਆਂ ਸਾਫ਼ ਹੋਈਆਂ ਵਾ, ਆ ਕੇ ਆਪਣੇ ਪਸੰਦ ਦੀ ਮੈਂਹ ਜਿਹੜੀ ਵੀ ਕੋਈ ਖੜ ਸਕਦਾ ਲੈ ਜੇ।
ਬਾਠ ਸਾਹਿਬ, ਆਹ ਝੋਟੀ ਤੁਹਾਡੇ ਜਿੱਡੀ ਹੈ।
ਇਹ ਦੂਜਾ ਸੂਆ ਵਾ।
ਵੇਖੋ।
ਪਹਿਲੇ ਸੂਏ ਕਹਿਣ ਵਾਲੀ ਗੱਲ ਨਹੀਂ, 16 ਲੀਟਰ ਦੁੱਧ ਝੋਟੀ ਨੇ ਕੱਢਿਆ ਵਾ।
16 ਕਿਲੋ।
ਐਰਕਾਂ ਦੂਜਾ ਸੂਆ, ਕੱਲ ਦੀ ਸੂਈ ਆ।
ਕੱਲ ਦੀ ਸੂਈ ਆ।
ਆ ਵੇਖੋ, ਕਿਆ ਬਾਤਾਂ।
ਮੈਂ
ਆ ਬੋਲਿਓ ਖਾਲੀ ਹੋਈ ਆ। ਇਹ ਜਾਤ ਵਾਲੀ ਝੋਟੀ ਆ, ਨਸਲ ਜਾਤ ਵਾਲੀ।
ਆ ਵੇਖੋ।
ਸਾਰਾ ਹੀ ਮਤਲਬ ਕਿ ਡਿਟੇਲ ਉਹਨਾਂ ਬੰਦਿਆਂ ਕੋਲ ਵੀ ਲੈ ਦਾਂਗੇ ਜਿਨ੍ਹਾਂ ਕੋਲ ਆਈ ਆ।
ਹਾਂਜੀ ਹਾਂਜੀ, ਜਾਣਕਾਰੀ ਲੈ ਦਾਂਗੇ। ਪਹਿਲੇ ਸੂਏ ਦਾ ਕੱਟਾ ਵਾ, ਦੂਜੇ ਸੂਏ ਦਾ ਫੇਰ ਗਾੜੀ ਕੱਟਾ ਆ ਗਿਆ।
ਪਹਿਲੇ ਸੂਏ ਦਾ। ਫੇਰ ਗਾੜੀ ਕੱਟਾ।
ਹਾਂ।
ਤੇ ਚੋਣਾ ਐ ਕਹਿਣ ਵਾਲੀ ਗੱਲ ਨਹੀਂ, ਗੂਠੇ ਗੂਠੇ ਜਿਹੀ।
ਠੀਕ ਹੈ, ਠੀਕ ਹੈ।
ਤੇ ਆਹ ਵੇਖੋ ਨਮੂਨਾ ਪੀਸ।
ਨਿੱਕਾ ਕਲੇਪੀ ਲੱਗੀ, ਸਹੀ ਗੱਲ ਜੀ।
ਇਹਦੇ ਮਗਰ ਕੱਟਾ।
ਕੱਟਾ ਆ ਗਿਆ ਜੀ।
ਤਾਜੀ ਸੂਈ ਆ ਤੇ ਚਾਰ ਦੰਦ ਕੱਟੀ ਆ। ਆਹ ਚੀਜ਼ ਵੇਖੋ, ਆਹ ਚੀਜ਼ ਲੱਭਦੀ ਨਹੀਂਗੀ। ਪੈਸੇ ਪਾ ਕੇ ਗੱਲ ਤਾਂ ਦੋਂਦੀ ਆ, ਪ੍ਰਿੰਸ ਜੱਗੀ, ਦੋਂਦੀ ਆ।
ਦੋਂਦੀ ਆ।
ਪੈਸੇ ਪਾ ਕੇ ਜੇਬ 'ਚ ਤੁਰੇ ਫਿਰੀਏ, ਇਹੋ ਜਿਹੀਆਂ ਕੱਟੀਆਂ ਨਹੀਂ ਲੱਭਦੀਆਂ।
ਭੁਲੇਖਾ ਪੈ ਜਾਂਦਾ ਵਾ ਕਿਉਂਕਿ ਮਾਲ ਜ਼ਿਆਦਾ ਵਾ।
ਦੋਂਦੀਆਂ ਹੀ ਆਉਣੀਆਂ।
ਜ਼ਿਆਦੀਆਂ ਝੋਟੀਆਂ ਚੰਗੀਆਂ ਵੇਖੋ।
ਵੇਖੋ ਆ ਚੋਈਆਂ ਚਵਾਈਆਂ ਮਈਆਂ ਦੀਆਂ ਵੀਡੀਓ।
ਚੋਈਆਂ
ਚੋਈਆਂ ਚਵਾਈਆਂ ਵੇਖੋ, ਕੱਟੀ ਵੇਖੋ।
ਕਲਿੱਪਾਂ
ਕਿਆ ਬਾਤ, ਕੱਟੀ ਦੁੱਧ ਕਰੂਗੀ 12-13 ਲੀਟਰ, ਚੰਗੀ ਸੋਹਣੀ ਕੋਈ ਸੇਵਾ ਕਰੇ।
ਆ ਪਿਆ ਪਹਿਲਾ ਸੂਆ ਜੀ। ਤੇ ਆ ਤੀਜੇ ਨੰਬਰ ਤੇ ਆ ਗਈ।
ਆਹ ਝੋਟੀ ਚਾਰ ਦੰਦ, ਤੀਜਾ ਨੰਬਰ, ਇਹ ਵੀ ਜਿਆਦੀ ਟੌਪ ਕਲਾਸ ਦੀ। ਅਰਕਾਂ ਮਈਆਂ ਨਾ ਇੱਕ ਦੂਜੀ
ਕਲਿੱਪਾਂ ਵਾਲੇ
ਵੱਡੀਆਂ ਹੀ ਆਈਆਂ।
ਤੋਂ ਤਾਂ ਤੋਂ ਤਾਂ ਆਂਦੀਆਂ ਵੀ।
ਆ ਵੇਖੋ।
ਇੱਕ ਇੱਥੇ ਅੱਗੇ ਬਾਈ ਮੇਰੇ ਕੋਲ ਪਿਛਲੇ ਹਫਤੇ ਆਇਆ, ਆਂਦਾ ਯਾਰ ਇੱਥੇ ਜਦੋਂ ਆ ਜਾਈਦਾ ਜੀ ਕਰਦਾ ਦੋ ਦੋ ਲਈਏ, ਵੀ ਦੋ ਦੋ ਲਈਏ।
ਹਾਂਜੀ ਹਾਂਜੀ, ਦੋ ਦੋ ਲਈਏ ਬਸ।
ਤੀਜਾ ਸੂਆ ਵਾ, ਵੀ ਚੌਗੀ ਕੱਟੀ।
ਆ ਵੇਖੋ ਚੌਥਾ
ਤੇ ਆ ਜੇ ਚੌਥਾ ਬੱਲੀ ਝੋਟੀ, ਚਾਰ ਦੰਦ ਤੇ ਕੱਟੀ ਮਗਰ, ਟੌਪ ਦੀ ਵੇਖੋ।
ਬੱਲੀ ਝੋਟੀ, ਚੌਥਾ ਨੰਬਰ, ਕੱਟੀ ਇਹਦੇ ਪਿੱਛੇ। ਵੇਖੋ, ਆ ਵੇਖੋ ਚੋਈਆਂ ਤੇ ਨਾੜਾਂ ਉਦਾਂ ਹੀ ਸਾਫ਼ ਦੀਂਦੀਆਂ ਝੋਟੀ ਨੂੰ।
ਤੇ ਚੱਡਾ ਵੇਖੋ ਸਰੀਰ ਜੱਗੀ ਲਾ ਕੇ ਖਲੋ ਪੁੱਤ।
ਕਲਿੱਪ ਹੀ ਲੱਗੇ ਆ ਕੱਟੀਆਂ ਨੂੰ, ਨਿੱਕੇ
ਇੱਧਰ ਵੇਖੋ।
ਆ ਭਲ ਭੁਲ ਮਾੜੀ ਆਉਂਦਿਆਂ ਸਫ਼ਰ 'ਚ ਪੈ ਜਾਂਦੀ ਆ, ਚੋਈਆਂ
ਨਿੱਕੇ ਵੱਡੀਆਂ ਵਾ,
ਹਾਂਜੀ ਹਾਂਜੀ,
ਚਵਾਈਆਂ ਵਾ।
ਫੁੱਲ ਸਾਈਜ਼ ਆ ਕੱਟੀਆਂ।
ਵੇਖੋ
ਚੌਥਾ ਨੰਬਰ ਐਨੂੰ ਕਰ ਸਿੰਗੀ ਜੱਗੀ, ਆ
ਆ ਵੇਖੋ,
ਸਿੰਘ ਕੁਆਲਿਟੀ
ਵੇਖੋ ਸਿੰਗੀ।
ਨਿੱਕੇ ਨਿੱਕੇ ਸਾਰੀਆਂ ਕਲਿੱਪਾਂ ਵਾਲੀਆਂ ਹੀ ਆ।
ਵੇਖ। ਹਾਂਜੀ ਹਾਂਜੀ,
ਚੌਥਾ ਨੰਬਰ ਅੱਜ ਤੇ ਭੈਣ ਭਰਾ ਇੱਕ ਲੈਣ ਆਊ ਤੇ ਦੋ ਦੋ ਹੀ ਖੜੂਗਾ।
ਦੋ ਦੋ ਹੀ ਬਸ,
ਆ ਸਿੰਗ ਕੱਢ ਜੱਗੀ ਦਾ, ਆ ਵੇਖੋ, ਆ ਰੱਸਾ ਨਹੀਂ ਨਿਕਲਦਾ ਸਿੰਗ ਚੋਂ।
ਇਹ ਵੀ
ਰੱਸੇ ਨਹੀਂ ਨਿਕਲਦੇ, ਸਹੀ ਗੱਲ,
ਆ ਵੇਖੋ,
ਆ ਵੇਖੋ, ਕਲਿੱਪਾਂ ਵਾਲੀਆਂ ਹੀ ਨਿੱਕੇ ਨਿੱਕੇ
ਕਲੇਪ ਹੀ ਲੱਗੇ ਆ।
ਆ ਚੀਜ਼ ਮੰਗਦੇ ਆ, ਇਹੋ ਹੀ ਹੋਊਗੀ, ਕਹਿਣ ਵਾਲੀ ਗੱਲ ਨਹੀਂ।
ਇਹ ਵੀ ਦੋਂਦੀ।
ਇਹ ਵੀ ਦੋਂਦੀ, ਇਹ ਵੀ ਦੋਂਦੀ, ਬਹੁਤ ਟੌਪ ਦੀ ਅਸਲ
ਜਾਮਣ ਇੱਕ ਇੱਕ ਰੰਗ ਦੇ।
ਪੰਜਵਾਂ ਨੰਬਰ ਵੇਖੋ, ਝੋਟੀ ਜ਼ਿਆਦੀ ਚੰਗੀ ਇਹ ਵੀ।
ਅਸਲ ਤੇ ਜ਼ਿਆਦਾ ਚੰਗੀ, ਚੋਈਆਂ ਚਵਾਈਆਂ। ਚੱਲ ਨਹੀਂ ਕਰਮਾਂ ਵਾਲੀਏ।
ਆ ਵੇਖੋ, ਹਾਲੇ ਝੋਟੀਆਂ ਨੂੰ ਭਲਾ ਭੁਲਾ ਜਾਣ ਕੇ।
ਵੇਖੋ ਕੱਟੀ ਥਣ ਬਣਾਉਂਦੀ, ਮੁੱਠੀ ਥਣ, ਬਹੁਤ ਵਧੀਆ ਚਵਾਈ ਆ। ਇਹ ਜੇ ਪੰਜਵਾਂ ਨੰਬਰ,
ਠੀਕ ਹੈ ਠੀਕ ਹੈ।
ਆ ਵੇਖੋ ਫੇਰ
ਆ ਜੇ ਛੇਵਾਂ ਨੰਬਰ, ਵੇਖੋ ਸਿੰਗੀ ਇਹਦੀ ਵੀ, ਵੇਖੋ ਸਿੰਗੀ ਇਹਦੀ, ਕਿਆ ਬਾਤਾਂ ਵੇਖੋ, ਇਹ ਕਿਆ ਬਾਤਾਂ।
ਸਿੰਘ ਕੁਆਲਿਟੀ ਬੜੀ ਚੰਗੀ ਹੈ। ਆ ਵੇਖੋ ਕਲਿੱਪਾਂ ਵਾਲੀ,
ਛੇਵਾਂ ਨੰਬਰ ਝੋਟੀ ਇਹ ਵੀ ਜ਼ਿਆਦੀ ਚੰਗੀ, ਇੱਧਰ ਵੇਖੋ।
ਨਿੱਕੇ ਨਿੱਕੇ ਕਲਿੱਪਾਂ ਵਾਲੀਆਂ।
ਇਹਦਾ ਬੱਚਾ ਉਹ ਆ ਜੱਗੀ ਲਿਆ ਕੇ ਗਾੜੀ ਭਾਵੇਂ ਬੰਦੇ, ਕੱਟਾ ਇਹਦਾ ਮਗਰ।
ਠੀਕ ਹੈ ਠੀਕ, ਕੱਟਾ ਆ ਗਿਆ ਉਹਦਾ।
ਇਹ ਜੇ ਛੇਵਾਂ ਨੰਬਰ।
ਠੀਕ ਹੈ ਠੀਕ ਠੀਕ।
ਤੇ ਆਹ ਸੱਤਵਾਂ ਨੰਬਰ ਅਸਲ ਅਸਲ ਕੱਟੀ ਵੇਖੋ,
ਆ ਵੇਖੋ ਸਾਰੇ, ਮੈਂ ਕਿਹਾ ਇੱਕ ਤੋਂ ਇੱਕ ਤਾਂ ਵਾ।
ਵੇਖੋ ਇੱਕ ਦੂਜੀ ਤੋਂ ਤਾਂ ਤਾਂ ਆਓ, ਆ ਕੇ ਵਿਜ਼ਿਟ ਕਰੋ ਤੇ ਇੱਕ ਵਾਰੀ ਵੇਖ ਕੇ ਖੜੋ। ਇਹ ਨਹੀਂ ਜਾਂਦੇ ਵੀ ਸਾਨੂੰ ਪੈਸੇ ਪਾਓ ਤੇ ਮੈਂ ਖੜੋ।
ਹਾਂਜੀ ਹਾਂਜੀ, ਪੈਸੇ ਪਾਓ ਤੇ ਮੈਂ ਖੜੋ ਬਸ ਬਸ।
ਇੱਥੇ ਆਓ ਤੇ ਇੱਥੇ ਵੇਖੋ, ਵੇਖੋ ਆਹ ਚੀਜ਼ਾਂ ਹੁੰਦੀਆਂ ਨੇ ਅਸਲ ਕੱਟੀਆਂ।
ਇੱਧਰ ਵੇਖੋ।
ਇਹੋ ਜਿਹੀਆਂ ਕੱਟੀਆਂ ਦਾ ਲੋਕ ਇੱਕ 70 70 ਵੀ ਮੰਗਣਗੇ, ਪਰ ਜਾਇਜ਼ ਰੇਟ ਤੇ ਇੱਥੇ ਮਿਲਣਗੀਆਂ।
ਬਸ ਬਸ, ਆਪਾਂ ਜਾਇਜ਼ ਹੀ।
ਆਮ ਲੋਕਾਂ ਨੂੰ 30 40 ਹਜ਼ਾਰ ਰੁਪਈਆ ਮੈਂ ਸਵਾਲੀ ਮਿਲੂ।
ਵੇਖੋ ਥਣ ਕੁਆਲਿਟੀ ਵੇਖੋ,
ਵੇਖ ਚੱਲ
ਆ ਜੇ ਦੂਜਾ ਸੂਆ ਤੇ ਕੱਲ ਦੀ ਸੂਈ ਜੇ, ਬਸ ਮਾੜੇ ਮਾੜੇ ਡੋਕੇ ਹੀ ਕੱਟੀ ਦੇ ਛੱਡੇ ਆ
ਕੱਲ ਦੀ
ਫੁੱਲ ਸਾਈਜ਼
ਕਰਦੇ ਜਗੇ ਪਰੇ।
ਬਣੀ ਦੇ ਉੱਥੇ ਜਦੋਂ ਸੂਈ ਆ, ਜੇਰ ਸੁੱਟਦੀ ਦੀ ਵੀਡੀਓ ਹੈਗੀ ਆ, ਟੱਪ ਲੇਵੇ ਦਾ ਸੀ, ਆਂਦੀ ਵੀ ਮੈਨੂੰ ਲੈ ਕੇ ਜਾਓ, ਛੱਡ ਕੇ ਨਾ ਜਾਓ। ਤੇ ਉਹ ਗੱਲ ਮੈਂ ਕੀਤੀ, ਮੈਂ ਮਤਲਬ ਕਿ ਆਖਿਆ ਵੀ ਤੈਨੂੰ ਲੈ ਕੇ ਕਰਮਾਂ ਵਾਲੀਏ ਜਾਊਂਗਾ।
ਮੈਂ ਦੂਜਾ ਸੂਆ। ਇੱਧਰ ਦੇਖੋ ਹੈ,
ਇਹ ਕੱਟੀ 15 16 ਕਿੱਲੋ ਵਾਲੀ ਆ, ਜੇ ਕਿਸੇ ਨੇ ਲੈਣੀ ਆ ਨਾ।
ਮੈਂ ਤੇ ਆਖਿਆ ਬਾਦਸ਼ਾਹ 20 ਕਿੱਲੋ ਵਾਲੀ ਹੋਣੀ ਹੈ।
ਬੜੇ ਬੰਦੇ ਭੈਣ ਭਰਾ 50 ਫੋਨ ਕਰਦੇ
ਵੱਡੀ ਆ,
ਪਰੇ ਮੜੇ
ਆ।
ਇੱਕ ਰੰਗ ਕਾਲੀ।
ਇੱਧਰ ਦੇਖ।
ਆ ਵੇਖੋ
ਇੱਧਰ ਗੱਲ ਮੇਰੀ ਸੁਣਿਓ, 50 ਜਾਣੇ ਬੰਦੇ ਫੋਨ ਕਰਦੇ ਵੀ ਭਾਜੀ ਸਾਨੂੰ 14 ਤੋਂ 15 ਕਿੱਲੋ ਵਾਲੀ ਝੋਟੀ ਚਾਹੀਦੀ ਤੇ ਨਿੱਕਾ ਸਿੰਗ।
ਹਾਂਜੀ ਹਾਂਜੀ, ਨਿੱਕਾ ਸਿੰਗ, ਇੱਧਰ ਵੇਖੋ।
ਆਈਆਂ ਜੇ, ਆ ਕੇ ਵੇਖ ਲਓ।
ਵੇਖ ਲਓ ਝੋਟੀ ਜਿਆਦੀ ਚੰਗੀ ਹੈ, ਜੀ ਕਰਦਾ ਵੀ ਕੈਮਰਾ ਇੱਥੇ ਰੱਖੀਏ ਪਰ ਦੂਜੀਆਂ ਵਿਖਾ ਦਈਏ ਹੁਣ।
ਇਹ ਅੱਠਵਾਂ ਨੰਬਰ, ਅੱਠਵਾਂ ਨੰਬਰ ਆ ਜੇ ਨੌਵਾਂ ਨੰਬਰ।
ਹਾਂਜੀ
ਆਹ ਵੇਖੋ ਕਿਸ ਤਰ੍ਹਾਂ ਦੀ ਟੌਪ ਕਲਾਸ ਦੀ ਝੋਟੀ ਆ, ਟੌਪ ਦੀ।
ਵੇਖੋ, ਇਹ ਵੀ ਝੋਟੀ ਪਿੱਛੋਂ ਫੁੱਲ। ਆ ਵੇਖੋ, ਆਣ ਕੇ ਸਫਰ ਸੁਫਰ ਦੇ ਨਾਲ ਭਲਾ ਭੁਲਾ ਵੀ ਕਰ ਜਾਂਦੀਆਂ ਝੋਟੀਆਂ ਪਹਿਲੀਆਂ।
ਕਰ ਜਾਂਦੀਆਂ ਥੋੜੀ ਬਾਲੀਆਂ।
ਆ
ਇਹ ਵੀ ਅਸਲ, ਇਹ ਵੀ ਅਸਲ। ਇਹ ਜੇ ਨਾਵਾਂ ਆ ਜੇ 10ਵਾਂ, ਆ ਵੇਖੋ
ਨਾ
ਓਰੀਜਨਲ ਸਿੰਘ।
ਰੀਨਲ ਸਿੰਘ,
ਆ ਵੇਖੋ,
ਦੂਜਾ ਸੂਆ ਗਾੜੀ ਫੇਰ ਆ ਗਈ।
ਦੂਜਾ ਸੂਆ।
ਕੋਈ ਨਹੀਂ ਜੱਗੀ ਜਾਂਦਾ। ਆ
ਆ ਵੇਖੋ 10ਵਾਂ ਨੰਬਰ।
ਮੋਟਾ ਮੋਟਾ ਧਾਰ ਬਹੁਤ ਚੰਗੀ
ਵੇਖੋ, ਕੋਈ ਸਾਫ਼ ਨਹੀਂ ਹੋਈਆਂ, ਇਦਾਂ ਹੀ ਲਿਬੜੀਆਂ, ਇਦਾਂ ਹੀ ਆਈਆਂ ਤੇ ਇਦਾਂ ਪਾਉਣੀ ਬਸ।
ਐਦਾਂ ਹੀ ਮਾਲ ਵਿਕਣਾ ਆਪਣਾ ਤੇ ਨਾ ਕੋਈ ਐਡਾ ਤੇਲ ਹੀ।
ਹਾਂਜੀ ਹਾਂਜੀ,
ਆ ਜੇ 11ਵਾਂ ਨੰਬਰ,
ਯਾਰ।
ਠੀਕ ਹੈ।
ਆ ਵੇਖੋ ਸਿੰਘ ਇਹਦਾ ਤੇ ਆ ਵੇਖੋ ਲੇਵਾ। ਇਹ ਮੈਂ ਵੀ 15 ਕਿੱਲੋ ਵਾਲੀ ਆ, ਕਹਿਣ ਵਾਲੀ ਗੱਲ ਨਹੀਂ ਜੇ।
ਹਾਂਜੀ ਹਾਂਜੀ,
ਕੋਈ ਟਾਈਮ ਸ਼ੈਮ ਲਾਇਆ ਹੋਵੇ, ਮਈਆਂ ਪੂਰੀਆਂ ਮਤਲਬ ਕਿ ਬਣੀਆਂ ਤੇ ਪਤਾ ਫੇਰ ਲੱਗਦਾ ਵਾ। ਪਰ ਆ ਵੇਖੋ ਉਤਰਾ ਹੀ ਪੈਣ ਡੀਆਂ
ਕੁਆਲਿਟੀ ਕੁਆਲਿਟੀ ਆ।
ਉਦਾਂ ਹੀ ਉਦਾਂ ਹੀ।
11। ਆ 12ਵਾਂ ਨੰਬਰ, ਇਹ ਝੋਟੀ 15 ਕਿੱਲੋ ਵਾਲੀ ਆ।
12ਵਾਂ ਨੰਬਰ ਝੋਟੀ ਆ
ਆ ਵੇਖੋ ਥਣ,
ਇਹ 14 ਕਰਦੇ 15, ਇਹ ਵੇਲੇ 12 ਤੋਂ ਤਾਂ ਦੁੱਧ ਆ, ਉੱਥੇ ਚੋ ਕੇ ਲਈ ਦੋ ਟਾਈਮ।
ਭਰਿਆ ਜੱਗੀ। ਆ ਵੇਖੋ,
ਵੇਖੋ ਚੰਗੀ ਇਹ ਕੱਟੀਆਂ, ਸਾਫ ਆ, ਸਾਫ ਆ ਕੱਟੀਆਂ ਜਿੰਨੀਆਂ ਹੈਗੀਆਂ।
ਆ ਸਾਫ ਆ,
12ਵਾਂ ਨੰਬਰ ਇਹ ਤੇ ਆਹ 13ਵਾਂ। ਆਹ ਤੇ ਨਮੂਨਾ ਹੀ ਆ ਨਾ, ਆਹ ਤੇ ਬਹੁਤ ਕੱਟੀ ਜਿਆਦੀ ਚੰਗੀ। ਵੇਖੋ ਪਾਣੀ ਭਲ ਕਰ ਗਈ ਆ।
ਭਲ ਕਰ ਗਈ। ਹਾਂਜੀ,
ਵੇਖੋ
ਸਫਰ ਨਾ ਕਰ ਜਾਂਦਾ
ਸੂਈ ਆ, ਸੂਈ ਆ ਜੀ,
ਸੂਈ ਆ, ਮੈਲਾ ਡਈ ਆ ਮਾਰਨਾ।
ਮੈਲਾ ਨਹੀਂ
ਵੇਖੋ
ਮੈਲਾ। ਅੱਛਾ,
ਮਾਰਨਾ।
ਆ ਵੇਖੋ, ਬਹੁਤ ਟੌਪ ਦੀ ਝੋਟੀ ਤੇ ਮੁਫਤ ਦਾ ਭਾਅ ਹੀ।
ਠੀਕ ਹੈ, ਠੀਕ
ਠੰਡੀ ਧੀਰੀ ਆ,
ਆ ਗੱਬਣ ਜੇ, ਇਹਨੇ ਸੂਆ ਮੈਂ ਦਾ ਦੂਜੇ ਤੋਂ ਤੀਜਾ ਵੀ ਹੋ ਸਕਦਾ ਜੀ।
ਹਾਂਜੀ ਹਾਂਜੀ,
ਕੋਈ ਭੈਣ ਭਰਾ ਇਹ ਨਾ ਆਖੇ ਵੀ ਦੂਜਾ ਆਖੀ ਜਾਂ ਤੀਜਾ ਵੀ ਹੋ ਸਕਦਾ ਜੀ।
ਟੱਪ ਲੇਵਾ ਲਾਊਗੀ।
ਪਰ ਇਹਨੇ ਦੁੱਧ ਮੈਂ ਨੇ ਕੱਢਿਆ ਜੇ 16-17 ਲੀਟਰ, ਵੀ 16 ਤੋਂ 17 ਲੀਟਰ ਕੱਢਿਆ ਜੀ।
ਆ ਵੇਖੋ, ਸਹੀ ਗੱਲ ਜੀ।
ਵੇਖੋ ਇਹ ਜੇ 14ਵਾਂ ਨੰਬਰ ਤੇ ਆ ਲਾਸਟ ਤੇ 15ਵਾਂ ਨੰਬਰ
ਹਾਂਜੀ ਹਾਂਜੀ, 14ਵਾਂ ਨੰਬਰ ਝੋਟੀ ਜ਼ਿਆਦਾ ਚੰਗੀ
ਇਹ ਤਾਂ ਬ੍ਰਾਂਡ ਹੀ ਆ ਤੇ ਬ੍ਰਾਂਡ ਪੀਸ।
ਆ ਜਿਹੜੀ ਇਹ ਆਪ ਆ ਚੰਗੇ ਮਾਲੀ ਸੀਮਨ ਚੰਗੇ ਦੀ। ਤੇ ਆਹ ਕੱਟੀ ਵੇਖੋ, ਉਹ ਆਂਦੇ ਮੋਦੀ ਦੀ ਆ ਵੇਖੋ,
ਕੱਟੀ ਬੜੀ ਚੰਗੀ, ਕੱਟੀ
ਮੋਦੀ ਦੀ।
ਆਹ ਵੇਖੋ ਕਿਆ ਬਾਤ ਮੋਦੀ ਸ਼ਾਨ ਦੀ।
ਸਾਂਭ ਲੈਣ ਤੇ
ਇੱਧਰ ਵੇਖੋ, ਆਹਾ ਹਾ ਆ ਜੱਗੀ ਉੱਤੇ ਬਹਿ ਜਾ ਇਹਦੇ ਓਏ। ਆ
ਜੱਗੀ
ਇਹ ਕੱਟੀ
15 ਦਿਨਾਂ 16 20 ਦੀ ਆ,
20 ਦੀ।
ਕੱਟੀ ਬਹੁਤ ਸਾਫ ਆ,
ਸਾਰਾ ਹੀ ਦੁੱਧ ਛੱਡਦੇ ਰਹੇ ਆ।
ਠੀਕ ਹੈ, ਠੀਕ ਹੈ।
ਕਿਆ ਬਾਤ ਵਾ, ਕੱਟੀ ਮਿਲ ਕੇ 50,000 ਦੀ ਆ,
ਝੋਟੀਆਂ ਸਾਰੀਆਂ ਆਪਣੇ ਕੋਲ ਹੈਗੀਆਂ ਵਾ ਤੇ ਆਣ ਕੇ।
ਕੱਟੀ 50,000 ਦੀ ਆ। ਤੇ ਆ ਮੈਂ ਵੀ ਵੇਖੋ ਪੂਰੀ ਜੈਡ ਬਲੈਕ, ਇਹ ਚੰਗੇ ਸੀਮਨ ਦੀ ਆ।
ਠੀਕ ਹੈ, ਠੀਕ ਹੈ।
ਵੇਖੋ
ਆ
ਚੰਗੀ ਆ।
ਕਿਆ ਬਾਤ ਆ।
ਪਲ ਜੋੜ ਵੀ ਬੜਾ ਕੱਟੀ ਨੂੰ, ਪਲ ਜੋੜ।
ਇਹ ਤੇ ਜੇ ਸ਼ਕੀਨ ਕਿਸੇ ਭੈਣ ਭਰਾ ਨੇ ਘਰ ਰੱਖਣ ਵਾਲੇ ਨੇ, ਕੋਈ ਆੜਤੀਆ ਲੈ ਜੇ ਜਾਂ ਕੋਈ ਫੌਜੀ ਸਾਹਿਬ, ਤੇ ਬਹੁਤ ਚੰਗੀ ਆ।
ਹਾਂਜੀ ਹਾਂਜੀ,
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8879262965। ਆ ਕੇ ਵਿਜ਼ਿਟ ਕਰੋ ਤੇ ਵੇਖ ਕੇ ਖੜੋ ਬਿਨ ਟਾਈਮ ਤੋਂ।
ਠੀਕ ਹੈ।
ਕੋਈ ਮਈਆਂ ਨੂੰ ਮਿਲ ਕੇ ਲੇਵੇ ਠੋਕ ਠੋਕ ਕੇ ਨਹੀਂ ਬਣਾਏ, ਚੋਈਆਂ ਚਵਾਈਆਂ ਮਈਆਂ ਦੀ ਵੀਡੀਓ ਆ, ਠੱਗੀ ਤੋਂ ਬਚੋ।
ਚਲੋ ਧੰਨਵਾਦ ਜੀ ਬਾਠ ਸਾਹਿਬ।
ਵਾਹ, ਧੰਨਵਾਦ।